ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਤੁਸੀਂ ਕਬੂਤਰਬਾਜ਼ ਭਰਾ ਚੈਨਲ ਦੇ ਨਾਲ ਜੁੜੇ ਹੋਏ ਹੋ, ਵੀਡੀਓ ਦੇਖ ਰਹੇ ਹੋ ਤੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਭਰਾਵਾਂ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ, ਸਾਰੇ ਹੀ ਭਰਾਵਾਂ ਦਾ। ਆਪਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਬਈ ਜਿਹੜੀਆਂ ਜਿਹੜੀਆਂ ਸਾਈਡਾਂ ਤੋਂ ਜਾ ਕੇ ਤੁਸੀਂ ਸਮਾਨ ਆਨਲਾਈਨ ਆਰਡਰ ਕਰ ਸਕਦੇ ਹੋ, ਵੀ ਉਹਨਾਂ ਦੀ ਵੀਡੀਓ ਬਣਾ ਕੇ ਪਾਵਾਂਗੇ। ਅੱਜ ਜਿਹੜਾ ਸਕਰੀਨ ਦੇ ਉੱਤੇ ਪੋਸਟਰ ਚੱਲ ਰਿਹਾ, ਸੱਤ ਅੱਠ ਜਿਹੜੀਆਂ ਸਾਈਡਾਂ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, eBay, Ubay, Amazon, Cool Breed ਤੇ ਜਿਹੜੀਆਂ ਸਾਈਡਾਂ ਤੁਸੀਂ ਦੇਖ ਰਹੇ ਹੋ, ਅਲੀ ਐਕਸਪ੍ਰੈਸ ਸਕਰੀਨ ਦੇ ਉੱਤੇ ਪੋਸਟਰ ਚੱਲ ਰਿਹਾ। ਇਹਨਾਂ ਸਾਈਡਾਂ ਦੇ ਉੱਤੇ ਜਾ ਕੇ ਤੁਸੀਂ ਆਪਣਾ ਅਕਾਊਂਟ ਬਣਾਓ। ਤੁਹਾਡਾ ਨਾਂ, ਈਮੇਲ ਆਈਡੀ, ਘਰ ਦਾ ਐਡਰੈਸ, ਇੱਕ ਤੁਹਾਡਾ ਕੋਈ ਪ੍ਰੂਫ ਬਾਹਰਲਾ, ਇੱਕ ਤੁਹਾਡੇ ਬੈਂਕ ਦਾ ਅਕਾਊਂਟ ਨੰਬਰ, ਇਹ ਤੁਹਾਨੂੰ ਭਰਨਾ ਪੈਣਾ ਤੇ ਤੁਹਾਡਾ ਇੱਕ ਅਕਾਊਂਟ ਬਣ ਜਾਣਾ। ਤੁਸੀਂ ਆਨਲਾਈਨ ਘਰੇ ਸਮਾਨ ਮੰਗਵਾ ਸਕਦੇ ਹੋ। ਇਹ ਜਿਹੜੀਆਂ ਮੈਂ ਸਾਈਡਾਂ ਸਕਰੀਨ ਦੇ ਉੱਤੇ ਚਲਾਈਆਂ ਹੋਈਆਂ ਨੇ, ਇਹ ਸਿਰਫ ਤੇ ਸਿਰਫ ਬਾਹਰਲੀ ਕੰਟਰੀ ਵਾਲੇ ਵੀਰਾਂ ਵਾਸਤੇ ਆ। ਜਿਹੜੇ ਆਪਾਂ ਬਾਹਰ ਯੂਰਪ ਕੰਟਰੀਆਂ ਦੇ ਵਿੱਚ ਸਮਾਨ ਆਰਡਰ ਕਰਨਾ ਚਾਹੁੰਦੇ ਆ, ਉਹਨਾਂ ਲਈ ਇਹ ਮੈਂ ਵੀਡੀਓ ਬਣਾ ਕੇ ਪਾਈ ਆ। ਇੰਡੀਆ ਤੋਂ ਤੁਸੀਂ ਆਪਦੇ ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ, ਕਿਸੇ ਨੂੰ ਵੀ ਇਹਨਾਂ ਸਾਈਡਾਂ ਦੀ ਫੋਟੋ ਭੇਜ ਦਿਓ, ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ। ਇਹ ਜਿਹੜੀਆਂ ਮੈਂ ਸਾਈਡਾਂ ਦੀ ਫੋਟੋ ਚਲਾਈ ਹੋਈ ਆ ਸਕਰੀਨ ਦੇ ਉੱਤੇ, ਸੱਤ ਅੱਠ ਵੈਬਸ ਵੈਬਸਾਈਟਾਂ ਜੀਆਂ ਚੱਲਦੀਆਂ ਨੇ, ਗੂਗਲ ਦੇ ਉੱਤੇ ਜਾ ਕੇ ਤੁਸੀਂ ਰਿਸਰਚ ਮਾਰੋ, ਜਿੰਨੇ ਵੀ ਪ੍ਰੋਜੈਕਟ ਮੈਂ ਪਾਏ ਨੇ, Glucose ਪਾਏ ਹੋਏ ਨੇ ਜਾਂ ਐਨਰਜੀ ਵਾਲੇ Powder ਪਾਏ ਹੋਏ ਨੇ, Recovery ਵਾਲੀਆਂ ਗੋਲੀਆਂ ਪਾਈਆਂ ਹੋਈਆਂ ਨੇ, ਆਹ ਸਾਈਡਾਂ ਤੋਂ ਜਾ ਕੇ ਤੁਹਾਨੂੰ ਬੜੇ ਆਰਾਮ ਨਾਲ ਮਿਲ ਜਾਣੀਆਂ ਨੇ ਉਹ। ਇਹਨਾਂ ਸਾਈਡਾਂ ਤੋਂ ਬੜੀ ਆਸਾਨੀ ਨਾਲ ਤੁਹਾਨੂੰ ਸਾਰੇ ਪ੍ਰੋਜੈਕਟ ਲੱਭ ਜਾਣੇ ਨੇ ਜਿਹੜੇ ਮੈਂ ਵੀਡੀਓ ਬਣਾ ਕੇ ਪਾਏ ਹੋਏ ਨੇ, ਕਿਉਂਕਿ ਮੈਂ ਵੀ ਇਹਨਾਂ ਸਾਈਡਾਂ ਤੋਂ ਜਾ ਕੇ ਹੀ ਆਨਲਾਈਨ ਆਰਡਰ ਕੀਤੇ ਹੋਏ ਨੇ ਉਹ ਸਾਰੇ ਪ੍ਰੋਜੈਕਟ। ਪਰ ਇਹ ਵੀਡੀਓ ਆ ਜਿਹੜੀ ਸਿਰਫ ਬਾਹਰਲੇ ਵੀਰਾਂ ਵਾਸਤੇ ਆ, ਜਿਹੜੇ ਬਾਹਰਲੀ ਕੰਟਰੀ ਦੇ ਵਿੱਚ ਸਮਾਨ ਆਰਡਰ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ। ਤੇ ਬਾਕੀ ਮੇਰਾ ਭਰਾ, ਇੱਕ ਹੋਰ ਤੁਹਾਨੂੰ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਕੋਈ ਜ਼ਿਆਦਾ ਸਟੱਡੀ ਨਹੀਂ ਕੀਤੀ ਹੋਈ, ਮੈਂ ਮੈਟ੍ਰਿਕ ਪਾਸ ਹਾਂ, ਦਸੇ ਕੀਤੀ ਹੋਈ ਆ, ਦਸ ਜਮਾਤਾਂ ਹੀ ਪਾਸ ਕਰੀਆਂ ਨੇ, ਮੈਟ੍ਰਿਕ ਹੀ ਪਾਸ ਹਾਂ, ਉਹ ਵੀ ਧੱਕੇ ਜੁੱਕੇ ਨਾਲੇ।
ਆਪਣੀ ਜਿਹੜੀ ਇੰਗਲਿਸ਼ ਆ ਇੰਨੀ ਕੋਈ ਪਰਫੈਕਟ ਨਹੀਂ, ਕੋਈ ਇੰਨੀ ਵਧੀਆ ਆਪਣੀ ਖਾਸ ਵਧੀਆ ਇੰਗਲਿਸ਼ ਨਹੀਂ ਹੈਗੀ। ਜਦੋਂ ਮੈਂ ਕੋਈ ਵੀ ਵੀਡੀਓ ਬਣਾ ਕੇ ਪਾਉਣਾ, ਕਈ ਵਾਰ ਕੋਈ ਇੰਗਲਿਸ਼ ਦਾ ਜਿਹੜਾ ਸ਼ਬਦ ਆ, ਵਰਡ ਆ, ਮੇਰੇ ਤੋਂ ਨਹੀਂ ਵੀਰੇ ਸਹੀ ਦੱਸਿਆ ਜਾਂਦਾ, ਤਾਂ ਮੇਰਾ ਵੀਰ ਮਾਫੀ ਦੇ ਇਜਾਜ਼ਤ ਹੈ। ਜਿਹੜੇ ਵੀਰਾਂ ਨੇ ਵਧੀਆ ਪੜ੍ਹਾਈ ਲਿਖਾਈ ਕਰੀ ਹੋਈ ਹੈ, ਤੁਸੀਂ ਵਧੀਆ ਸਟੱਡੀ ਕਰੀ ਹੋਈ ਹੈ, ਹੈ ਨਾ, ਜਦੋਂ ਮੇਰੀ ਵੀਡੀਓ ਦੇਖਦੇ ਹੋ, ਹੈ ਨਾ, ਜੇ ਕੋਈ ਅੰਗਰੇਜ਼ੀ ਦਾ ਜਿਹੜਾ ਸ਼ਬਦ ਆ ਮੇਰੇ ਤੋਂ ਨਹੀਂ ਸਹੀ ਤਰੀਕੇ ਨਾਲ ਬੋਲਿਆ ਜਾਂਦਾ, ਤਾਂ ਬਾਈ ਖਿਮਾ ਦੇ ਇਜਾਜ਼ਤ ਹੈ, ਕਿਉਂਕਿ ਆਪਾਂ ਸਟੱਡੀ ਆ ਜਿਹੜੀ ਦਸੇ ਪਾਸ ਹੈ, ਅੰਗਰੇਜ਼ੀ ਆਪਣੀ ਕੋਈ ਇੰਨੀ ਪਰਫੈਕਟ ਨਹੀਂ ਹੈਗੀ। ਕਈ ਵਾਰ ਕੋਈ ਪ੍ਰੋਜੈਕਟ ਜਦੋਂ ਆਪਾਂ ਮੈਂ ਬੋਲਦਾ ਜਾਂ ਅਪਲੋਡ ਕਰਦਾ, ਬੋਲਣ ਦੇ ਵਿੱਚ ਮੇਰੇ ਤੋਂ ਕੋਈ ਗਲਤੀ ਹੋ ਜਾਵੇ ਕਿਸੇ ਸ਼ਬਦ ਦੀ, ਜਾਂ ਸਹੀ ਤਰੀਕੇ ਨਾਲ ਪ੍ਰੋਜੈਕਟ ਦਾ ਨਾਂ ਨਾ ਦੱਸਿਆ ਜਾਵੇ ਵੀਰੇ, ਹੈ ਨਾ, ਤਾਂ ਮੇਰਾ ਵੀਰ ਕੋਈ ਕਮੈਂਟ ਨਾ ਕਰਿਓ ਜਾਂ ਕੋਈ ਮਾਈਂਡ ਨਾ ਮੇਰਾ ਭਰਾ ਕਰਿਓ, ਅਤੇ ਖਿਮਾ ਦੇ ਇਜਾਜ਼ਤ ਇਹਦੇ ਲਈ। ਬਾਕੀ ਇਟਾਲੀਅਨ ਲੈਂਗੁਏਜ ਆਉਂਦੀ ਆ ਆਪਾਂ ਨੂੰ, ਇੱਥੇ ਸੋਲਾਂ ਸਤਾਰਾਂ ਸਾਲ ਹੋ ਗਏ ਇਟਲੀ 'ਚ ਆਏ ਨੂੰ। ਹੁਣ ਜੇ ਇਟਾਲੀਅਨ ਲੱਗ ਗਿਆ ਬੋਲਣ ਤਾਂ ਬਾਈ ਤੁਹਾਨੂੰ ਨਹੀਂ ਸਮਝ ਆਉਣੀ। ਇਟਾਲੀਅਨ ਆਪਾਂ ਲਿਖ ਵੀ ਲਈਦੀ ਆ ਅਤੇ ਬੋਲ ਵੀ ਲਈਦੀ ਆ। ਜਿੰਨੇ ਪ੍ਰੋਜੈਕਟ ਮੈਂ ਔਨਲਾਈਨ ਔਡਰ ਕਰਦਾ, ਮੈਂ ਇਟਾਲੀਅਨ ਲੈਂਗੁਏਜ ਦੇ ਵਿੱਚ ਇਹ ਪ੍ਰੋਜੈਕਟ ਔਡਰ ਕਰਦਾ। ਜਿੰਨੇ ਪ੍ਰੋਜੈਕਟ ਮੈਂ ਇਟਲੀ ਦੇ ਵਿੱਚ ਔਡਰ ਕਰੇ ਨੇ, ਹੁਣ ਤੱਕਰ ਮੰਗਵਾਏ ਨੇ, ਸਾਰੇ ਇਟਾਲੀਅਨ ਲੈਂਗੁਏਜ ਦੇ ਵਿੱਚ ਮੈਂ ਔਡਰ ਕਰਦਾ, ਕਿਉਂਕਿ ਇਟਾਲੀਅਨ ਮੈਂ ਪੜ੍ਹ ਵੀ ਲੈਂਦਾ, ਲਿਖ ਵੀ ਲੈਂਦਾ। ਇੰਗਲਿਸ਼ ਦੇ ਵਿੱਚ ਮੇਰਾ ਹੱਥ ਥੋੜ੍ਹਾ ਜਿਹਾ ਟਾਈਟ ਹੀ ਸੀਗਾ। ਬਾਕੀ ਮੇਰਾ ਹੁਣ ਕਹਿਣ ਦਾ ਮਤਲਬ ਇਹ ਆ ਵੀਰੇ ਵੀ ਜੇ ਕੋਈ ਅੰਗਰੇਜ਼ੀ ਦਾ ਮੈਂ ਪ੍ਰੋਜੈਕਟ ਜਦੋਂ ਇੰਗਲਿਸ਼ ਦੇ ਵਿੱਚ ਕੋਈ ਵੀ ਪ੍ਰੋਜੈਕਟ ਬਾਰੇ ਦੱਸਦਾ ਜਾਂ ਉਹਦਾ ਨਾਂ ਲੈਂਦਾ ਪ੍ਰੋਜੈਕਟ ਦਾ, ਕਈ ਵਾਰ ਦੱਸਣ 'ਚ ਮਾੜਾ ਮੋਟਾ ਉੱਨੀ ਇੱਕੀ ਫਰਕ ਰਹਿ ਜਾਂਦਾ, ਤਾਂ ਮੇਰਾ ਭਰਾ ਵੀ ਖਿਮਾ ਦੇ ਇਜਾਜ਼ਤ ਆ। ਆਪ ਇਹ ਸਮਝਦਾਰ ਹੋ ਤੁਸੀਂ, ਆਪਾਂ ਤਾਂ ਇੱਕ ਜੱਟ ਸੌਦਾ ਕੰਮ ਆ ਆਪਣਾ, ਸਿੱਧੇ ਸਾਡੇ ਸਿੱਧੇ ਸਾਦੇ ਜੱਟ ਬੰਦੇ ਆ। ਅਤੇ ਬਾਕੀ ਜਿਹੜੀਆਂ ਹੁਣ ਮੈਂ ਸਾਈਡਾਂ ਸਕਰੀਨ ਦੇ ਉੱਤੇ ਚਲਾਈਆਂ ਨੇ, ਆਹ ਵੈਬਸਾਈਟਾਂ ਚੱਲਦੀਆਂ ਨੇ, eBay, Ubay, Amazon U K, Cool Breed, ਜਿੰਨੇ ਵੀ ਹੋਰ ਦੋ ਤਿੰਨ ਸਾਈਡਾਂ ਮੈਂ ਪਾਈਆਂ ਨੇ, ਇਹਨਾਂ ਤੋਂ ਤੁਹਾਨੂੰ ਆਲ ਪ੍ਰੋਜੈਕਟ ਨੇ ਜਿਹੜੇ ਵੀਰੇ ਲੱਭ ਜਾਣੇ ਆ। ਏ ਤੋਂ ਲੈ ਕੇ ਜ਼ੈਡ ਤੱਕਰ ਜਿਹੜੇ ਪ੍ਰੋਜੈਕਟ ਨੇ ਕਬੂਤਰਬਾਜੀ ਦੇ ਸਾਰੇ, ਤੁਸੀਂ ਜਿਨ੍ਹਾਂ ਦੀ ਮੈਂ ਵੀਡੀਓ ਪਾਈ ਪਾ ਚੁੱਕੇ ਆ ਬਣਾ ਕੇ, ਇਹਨਾਂ ਸਾਈਡਾਂ ਤੋਂ ਜਾ ਕੇ ਤੁਸੀਂ ਔਨਲਾਈਨ ਔਡਰ ਕਰ ਸਕਦੇ ਹੋ। ਇੱਕ ਸਾਈਟ ਦਾ ਨਾਮ ਹੈ ਊਬੇ, ਊਬੇ ਇਟ, ਉਹਦੇ 'ਤੇ ਜਾਓ ਤੁਸੀਂ, ਮੈਨੂੰ ਲੱਗਦਾ ਵੀ ਤਿੰਨ ਨੰਬਰ ਜਾਂ ਚਾਰ ਨੰਬਰ ਉੱਤੇ ਮੇਰੇ ਲਿਖੇ ਹੋਏ ਨੇ ਊਬੇ। ਕੈਨੇਡਾ ਤੋਂ, ਅਮੈਰੀਕਾ ਤੋਂ, ਫਰਾਂਸ ਤੋਂ, ਬੈਲਜੀਅਮ ਤੋਂ, ਜਾਪਾਨ ਤੋਂ, ਇਹ ਪੰਜ ਛੇ ਕੰਟਰੀਆਂ ਦੇ ਵਿੱਚੋਂ ਤੁਸੀਂ ਜੇ ਪ੍ਰੋਜੈਕਟ ਮੰਗਵਾਉਣਾ ਚਾਹੁੰਦੇ ਹੋ, ਉਹ ਸਾਈਟ ਦੇ ਉੱਤੇ ਜਾ ਕੇ ਊਬੇ ਊਬੇ ਦੇ ਉੱਤੇ ਜਾ ਕੇ ਆਪਣਾ ਊਬੇ ਇਟ ਦੇ ਉੱਤੇ ਜਾ ਕੇ ਆਪਣਾ ਅਕਾਊਂਟ ਬਣਾਓ। ਘੱਟੋ ਘੱਟ ਪੰਜ ਛੇ ਕੰਟਰੀਆਂ ਦੇ ਜਿਹੜੇ ਪ੍ਰੋਜੈਕਟ ਨੇ, ਉਹ ਸਾਈਟ ਦੇ ਉੱਤੇ ਜਾ ਕੇ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ।
ਯੂਕੇ ਤੋਂ, ਯੂ ਐਸ ਏ ਤੋਂ, ਆਪਣੇ ਬੈਲਜੀਅਮ ਤੋਂ, ਠੀਕ ਹੈ ਜੀ, ਹੌਲੈਂਡ ਤੋਂ, ਚਾਈਨਾ ਤੋਂ। ਬਾਕੀ ਜਿਹੜੀ ਅਲੀ ਐਕਸਪ੍ਰੈਸ ਹੈ, ਅਲੀ ਐਕਸਪ੍ਰੈਸ ਦੇ ਉੱਤੇ ਜਾ ਕੇ ਆਪਣਾ ਅਕਾਊਂਟ ਬਣਾਓ। ਕਬੂਤਰਬਾਜੀ ਦੇ ਬਹੁਤ ਵਧੀਆ ਪ੍ਰੋਜੈਕਟ ਨੇ ਜਿਹੜੇ ਅਲੀ ਐਕਸਪ੍ਰੈਸ ਦੇ ਉੱਤੇ ਜਾ ਕੇ ਵੀ ਤੁਹਾਨੂੰ ਮਿਲ ਜਾਣੇ ਆ। ਬਹੁਤ ਤਕੜੇ ਪ੍ਰੋਜੈਕਟ ਨੇ ਕਬੂਤਰਬਾਜੀ ਦੇ, ਅਲੀ ਐਕਸਪ੍ਰੈਸ ਦੇ ਉੱਤੇ ਜਾ ਕੇ ਆਪਣਾ ਅਕਾਊਂਟ ਬਣਾਓ। ਈਬੇ ਹੋ ਗਿਆ, ਜਿਹੜੀ ਐਡਲ ਪਿਲਸ ਗੋਲੀ ਆਪਾਂ ਕਹਿੰਦੇ ਆ ਮਿਲਦੀ ਨਹੀਂ, ਜਾਂ ਕਬੂਤਰਬਾਜੀ ਦੇ ਜਿਹੜੇ Glucose ਨੇ ਜਿਹੜੇ ਮੈਂ ਪਾਏ ਹੋਏ ਨੇ ਵੀਡੀਓ ਬਣਾ ਕੇ, ਵਧੀਆ Glucose Recovery ਵਾਲੇ ਕੈਪਸੂਲ, ਇਹ ਤੁਹਾਨੂੰ ਈਬੇ ਦੇ ਉੱਤੇ ਜਾ ਕੇ ਤੁਸੀਂ ਅਕਾਊਂਟ ਬਣਾਓ, ਈਬੇ ਦੇ ਉੱਤੋਂ ਜਾ ਕੇ ਤੁਹਾਨੂੰ ਇਹ ਪ੍ਰੋਜੈਕਟ ਮਿਲ ਜਾਣੇ ਨੇ। ਸੋ ਮੇਰਾ ਵੀਰ ਹੁਣ ਬੇਨਤੀ ਮੇਰੀ ਕਬੂਲ ਕਰਿਓ ਇੰਨੀ ਕੁ, ਜਿਹੜੀ ਸਕਰੀਨ ਦੇ ਉੱਤੇ ਫੋਟੋ ਚੱਲ ਰਹੀ ਆ ਸਾਈਡਾਂ ਦੀ, ਇਹ ਛੇ ਸੱਤ ਸਾਈਡਾਂ ਨੇ, ਇਹਨਾਂ ਦੇ ਉੱਤੇ ਜਾ ਕੇ ਤੁਸੀਂ ਰਿਸਰਚ ਕਰੋ ਗੂਗਲ ਦੇ ਉੱਤੇ ਜਾ ਕੇ, ਕਬੂਤਰਬਾਜੀ ਦੇ ਆਲ ਪ੍ਰੋਜੈਕਟ ਤੁਹਾਨੂੰ ਏ ਤੋਂ ਜ਼ੈਡ ਪ੍ਰੋਜੈਕਟ ਇਹਨਾਂ ਸਾਰੀਆਂ ਸਾਈਡਾਂ ਦੇ ਉੱਤੋਂ ਲੱਭ ਜਾਣੇ ਆ, ਜਿੰਨੇ ਮੈਂ ਵੀਡੀਓ ਬਣਾ ਕੇ ਪਾਈ ਆ ਜਾਂ ਪਾਊਂਗਾ। ਇਹ ਗੱਲਾਂ ਬਹੁਤ ਵੀਰੇ ਘੱਟ ਬੰਦਿਆਂ ਨੇ ਤੁਹਾਨੂੰ ਦੱਸਣੀਆਂ ਨੇ, ਕਿਉਂਕਿ ਆਪਣੇ ਕਿਹੜਾ ਕੋਈ ਦਿਲ ਦੇ ਵਿੱਚ ਕੋਈ ਬੇਈਮਾਨੀ ਆ ਜਾਂ ਆਪਾਂ ਨੇ ਕੋਈ ਲਾਲਚ ਆ। ਆਪਾਂ ਤਾਂ ਜਿੱਦਣ ਆਪਣਾ ਸ਼ੌਂਕ ਪੂਰਾ ਹੋ ਗਿਆ, ਆਪਾਂ ਚੈਨਲ 'ਤੇ ਵੀਡੀਓ ਬਣਾਉਣੀ ਬੰਦ ਕਰ ਦੇਣੀ ਆ। ਜਿਹੜਾ ਆਪਾਂ ਸਬਸਕ੍ਰਾਈਬ ਕਰਨ ਲਈ ਕਹਿੰਦੇ ਆ ਚੈਨਲ ਤੁਹਾਨੂੰ ਵੀ ਸਬਸਕ੍ਰਾਈਬ ਕਰ ਲਿਓ, ਮੇਰਾ ਮਤਲਬ ਇਹ ਆ ਬਈ ਕੋਈ ਕਬੂਤਰਬਾਜ਼ ਵੀਰ ਰਹਿ ਨਾ ਜਾਵੇ ਵੀਡੀਓ ਦੇਖਣ ਕੰਨੀਓ। ਜਿੰਨੇ ਆਪਣੇ ਭਰਾ ਨੇ ਸਾਰੇ, ਜੇ ਕਿਸੇ ਦਾ ਫਾਇਦਾ ਹੁੰਦਾ ਹੋਵੇ ਵੀਰੇ, ਤਾਂ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਆਪਾਂ ਬੇਨਤੀ ਕਰੀਦੀ ਆ ਵੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਜਿੰਨੇ ਵੀ ਕਬੂਤਰਬਾਜ਼ ਵੀਰ ਆਪਣੇ ਜਿਨ੍ਹਾਂ ਦੇ ਲਿੰਕ ਨਹੀਂ ਬਾਹਰ ਜਾਂ ਜਿਨ੍ਹਾਂ ਨੂੰ ਬਾਹਰਲੇ ਪ੍ਰੋਜੈਕਟਾਂ ਬਾਰੇ ਪਤਾ ਨਹੀਂ, ਵੀ ਉਹਨਾਂ ਤੱਕਰ ਮੇਰੀ ਵੀਡੀਓ ਹਰੇਕ ਵੀਰ ਤੱਕਰ, ਘਰ ਘਰ ਤੱਕਰ ਇਹ ਵੀਡੀਓ ਪਹੁੰਚੇ, ਜਿਹੜੇ ਕਬੂਤਰਬਾਜ਼ ਵੀਰਾਂ ਨੂੰ ਬਾਹਰਲੀਆਂ ਚੀਜ਼ਾਂ ਬਾਰੇ ਨਹੀਂ ਪਤਾ। ਹੁਣ ਤਾਂ ਬਾਈ ਮੈਂ ਸਾਈਡਾਂ ਵੀ ਦੱਸਤੀਆਂ, ਜਿਹੜੇ ਵੀਰਾਂ ਨੂੰ ਨਹੀਂ ਪਤਾ ਸੀਗਾ, ਫੋਨ ਕਰਦੇ ਸੀਗੇ ਇੰਡੀਆ ਵਾਲੇ ਵੀ ਕਿੱਦਾਂ ਪ੍ਰੋਜੈਕਟ ਮੰਗਾਈਏ, ਤੁਸੀਂ ਜਿਹੜੀ ਆ ਮੈਂ ਸਕਰੀਨ ਦੇ ਉੱਤੇ ਪੋਸਟਰ ਚਲਾਇਆ ਹੋਇਆ, ਸਕਰੀਨ ਦੇ ਉੱਤੇ ਪੋਸਟਰ ਚੱਲ ਰਿਹਾ, ਇਹਦਾ ਸਕਰੀਨਸ਼ਾਟ ਮਾਰ ਕੇ ਆਪਦੇ ਰਿਸ਼ਤੇਦਾਰ ਨੂੰ ਜਾਂ ਭੈਣ ਭਰਾ ਨੂੰ ਭੇਜ ਦਿਓ ਬਾਹਰ। ਆਹ ਸਾਈਡਾਂ ਦੇ ਉੱਤੇ ਜਾ ਕੇ ਆਪਣਾ ਅਕਾਊਂਟ ਬਣਾ ਲਓ, ਕਿਸੇ ਵੀ ਇੱਕ ਜਾਂ ਦੋ ਸਾਈਡਾਂ ਦੇ ਉੱਤੇ ਅਕਾਊਂਟ ਬਣਾ ਲਓ, ਤੁਹਾਨੂੰ ਏ ਤੋਂ ਲੈ ਕੇ ਜ਼ੈਡ ਤੱਕਰ ਜਿਹੜੇ ਪ੍ਰੋਜੈਕਟ ਨੇ ਉਹ ਲੱਭ ਜਾਣੇ ਨੇ ਆਹ ਸਾਈਡਾਂ ਦੇ ਉੱਤੋਂ ਜਾ ਕੇ, ਜੇ ਕਿਸੇ ਨੂੰ ਨਹੀਂ ਪਤਾ ਲੱਗਦਾ। ਬਾਕੀ ਮੇਰਾ ਭਰਾ ਤੁਸੀਂ ਬਹੁਤ ਬਾਈ ਮਾਣ ਤੇ ਸਤਿਕਾਰ ਪਿਆਰ ਦੇ ਰਹੇ ਹੋ, ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ। ਹੁਣ ਆਉਣ ਵਾਲੇ ਦਿਨਾਂ 'ਚ ਆਪਾਂ ਤੁਹਾਨੂੰ ਕਬੂਤਰਬਾਜੀ ਦਾ ਇੱਕ Recovery ਵਾਲਾ ਜਿਹੜਾ ਪ੍ਰੋਜੈਕਟ ਹੈ, Recovery ਵਾਲੇ ਕੈਪਸੂਲ, ਉਹਨਾਂ ਦੀ ਵੀਡੀਓ ਬਣਾ ਕੇ ਪਾਵਾਂਗੇ। ਚੈਨਲ ਦੇ ਨਾਲ ਜੁੜੇ ਰਹੋ। ਜਿਹੜੇ ਸੌ ਦੇ ਵਿੱਚੋਂ ਸੌ ਪਰਸੈਂਟ ਕੰਮ ਕਰਦੇ ਨੇ। ਦੂਸਰ ਜਦੋਂ ਆਪਾਂ ਕਬੂਤਰ ਛੱਡਣਾ ਤਾਂ ਉਹ ਜਿਹੜਾ ਕੈਪਸੂਲ ਹੁਣ ਆਪਾਂ ਵੀਡੀਓ ਬਣਾ ਕੇ ਪਾਉਣੀ ਹੈ, ਉਹ ਦੂਸਰ ਵਾਲੇ ਦਿਨ ਵੀ ਕਬੂਤਰ ਨੂੰ ਲੱਗਦਾ। ਜਦੋਂ ਆਪਾਂ ਰਾਤ ਨੂੰ ਕਬੂਤਰ ਸਾਂਭਿਆ ਹੁੰਦਾ, ਉਦੋਂ ਵੀ ਉਹ ਤੁਸੀਂ ਕੈਪਸੂਲ ਵਰਤ ਸਕਦੇ ਹੋ ਦੂਸਰ ਵਾਲੇ ਕਬੂਤਰ ਲਈ। ਉਹਦੀ ਵੀਡੀਓ ਹੁਣ ਆਪਾਂ ਬਣਾ ਕੇ ਪਾਵਾਂਗੇ Recovery ਵਾਲੇ ਕੈਪਸੂਲ ਦੀ, ਜਿਹੜਾ ਟੌਪ ਕਲਾਸ ਰਿਜ਼ਲਟ ਹੈ, ਨੰਬਰ ਇੱਕ ਕੈਪਸੂਲ Recovery ਵਾਲਾ ਬਾਹਰਲੀ ਕੰਟਰੀ ਦਾ ਉਹ ਪ੍ਰੋਜੈਕਟ ਹੈ ਵੀਰੇ। ਅਤੇ ਹੁਣ ਮੇਰੀ ਬੇਨਤੀ ਕਬੂਲ ਕਰਿਓ, ਜੇ ਬਾਈ ਕੋਈ ਅੰਗਰੇਜ਼ੀ ਦੇ ਵਿੱਚ ਜਿਹੜਾ ਮੈਂ ਸ਼ਬਦ ਬੋਲਦਾ, ਇੰਗਲਿਸ਼ ਦੇ ਸ਼ਬਦ ਬੋਲਣ ਦੇ ਵਿੱਚ ਮੇਰੇ ਤੋਂ ਕੋਈ ਉੱਨੀ ਇੱਕੀ ਹੋ ਜਾਂਦੀ ਆ ਜਾਂ ਸਹੀ ਤਰੀਕੇ ਨਾਲ ਨਹੀਂ ਸ਼ਬਦ ਬੋਲਿਆ ਜਾਂਦਾ, ਤਾਂ ਖਿਮਾ ਦੇ ਇਜਾਜ਼ਤ ਹਾਂ ਵੀਰੇ, ਮਾਫ ਕਰਿਓ। ਧੰਨਵਾਦ ਸਾਰਿਆਂ ਦਾ।